ਹਾਂਜੀ, ਸਵੇਰ ਸਵੇਰ ਦਾ ਸਮਾਂ ਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇੱਕ ਤਾਂ ਸਰਕਾਰਾਂ ਕਿਸਾਨਾਂ ਦੀਆਂ ਵੈਰੀ ਬਣੀਆਂ ਵੀਆਂ, ਉੱਤੋਂ ਰੱਬ ਵੀ। ਪਿਛਲੇ ਸਾਲ ਵੀ ਰਾਮਪੁਰਾ ਫੂਲ ਏਰੀਏ ਦੇ ਵਿੱਚ ਜਿਹੜਾ ਕਿ ਕਣਕਾਂ ਦਾ ਜਦੋਂ ਪੱਕੀ ਵੀ ਸੀਗੀ ਬਿਲਕੁਲ, ਜਾਂ ਉਸ ਤੋਂ ਥੋੜ੍ਹੀ ਬਹੁਤ ਕੱਚੀ ਸੀ, ਬਹੁਤ ਨੁਕਸਾਨ ਹੋਇਆ ਸੀਗਾ ਕਣਕਾਂ ਦਾ। ਇਸ ਵਾਰ ਵੀ ਰਾਤ ਰਾਮਪੁਰਾ ਫੂਲ ਏਰੀਏ ਦੇ ਵਿੱਚ ਬਹੁਤ ਤੇਜ਼ ਹਵਾ ਚੱਲੀ ਤੇ ਮੀਂਹ ਵੀ ਪਿਆ, ਹਜੇ ਵੀ ਪਈ ਜਾਂਦਾ ਮੀਂਹ। ਆਹ ਤੁਸੀਂ ਦੇਖਦੇ ਬੱਦਲਵਾਈ ਪੂਰੀ ਹੋਈ ਪਈ ਆ ਹਜੇ ਵੀ। ਆਹ ਦੇਖ ਲਓ, ਕਦੋਂ ਵੀ ਕਿੰਨਾ ਵੀ ਮੀਂਹ ਪੈ ਸਕਦਾ ਗਾ। ਤੇ ਰਾਤ ਕਣਕਾਂ ਦਾ ਰਾਮਪੁਰਾ ਫੂਲ ਏਰੀਏ ਦੇ ਵਿੱਚ ਫਿਰ ਬਹੁਤ ਨੁਕਸਾਨ ਹੋਇਆ। ਆਹ ਤੁਸੀਂ ਵੇਖ ਸਕਦੇ ਹੋ, ਹੁਣ ਕਿਸਾਨ ਜਾਵੇ ਤੇ ਕਿੱਧਰ ਨੂੰ ਜਾਵੇ। ਪਿਛਲੇ ਸਾਲ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਾਰਾ ਲਾਇਆ ਸੀਗਾ ਕਿਸਾਨਾਂ ਨੂੰ ਵੀ 15-15 ਹਜ਼ਾਰ ਰੁਪਈਆ ਕਿਸਾਨਾਂ ਦੇ ਖਾਤੇ ਵਿੱਚ ਆਊਗਾ, ਪਰ ਉਹ ਕਿਸਾਨਾਂ ਦੇ, ਕਿਸੇ ਕਿਸਾਨ ਦੇ 1500 ਆਇਆ, ਕਿਸੇ ਦੇ 2000 ਆਇਆ, ਕਿਸੇ ਦੇ 2500 ਆਇਆ। ਇਹ ਸਰਕਾਰਾਂ ਸਿਰਫ ਕਿਸਾਨਾਂ ਨਾਲ ਲਾਰਾ ਲਾਉਂਦੀਆਂ, ਕਿਸਾਨ ਬੇਵੱਸ ਮਜਬੂਰ ਆਪਦੇ ਕੋਲੋਂ 6 ਮਹੀਨਿਆਂ ਦਾ ਖਰਚਾ ਕਰਕੇ ਜਿਹੜੀ ਉਹਦੀ ਫਸਲ ਹੁੰਦੀ ਆ, ਖੁੱਲ੍ਹੇ ਅਸਮਾਨ ਦੇ ਵਿੱਚ ਪਈ ਆ ਰੱਬ ਆਸਰੇ। ਹੁਣ ਆਹ ਜਿਹੜੀ ਤੁਸੀਂ ਵੇਖ ਸਕਦੇ ਆ ਕਣਕ ਰਾਮਪੁਰਾ ਫੂਲ ਏਰੀਏ ਦੇ ਵਿੱਚ ਕੱਚੀ ਕਣਕ ਆ ਇਹ। ਆਹ ਦੇਖ ਲਓ, ਹਜੇ ਕਣਕ ਆ, ਇਹਦੇ ਵਿੱਚ ਦੁੱਧ ਹੀ ਪਿਆ ਵਾ ਗਾ। ਤੇ ਹੁਣ ਇਹ ਡਿੱਗ ਪਈ, ਇਹਦੇ ਵਿੱਚੋਂ ਕੀ ਝਾੜ ਨਿਕਲੂ, ਕੀ ਇਹਦੀ ਤੂੜੀ ਬਣੂਗੀ? ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀਡੀਓ ਵੇਖੀ ਹੋਣੀ ਬਠਿੰਡਾ ਏਰੀਏ ਦੇ ਵਿੱਚ, ਨਾਲ ਘੁੱਦਾ ਹੋ ਗਿਆ, ਹੋਰ ਨੇੜੇ ਤੇੜੇ ਪਿੰਡਾਂ ਦੇ ਵਿੱਚ ਕਿੰਨਾ ਨੁਕਸਾਨ ਹੋ ਗਿਆ ਕਣਕਾਂ ਦਾ। ਇੱਕ ਕਿਸਾਨ ਨੇ ਤਾਂ ਸ਼ਰਤ ਵੀ ਲਾ ਲਈ ਸੀ, ਕਹਿੰਦਾ ਮੈਨੂੰ 10 ਮਣ ਕਣਕ ਕਿੱਲੇ ਦੀ ਦੇ ਦਿਓ ਤੇ ਮੈਂ ਆਪਦੀ ਸਾਰੀ ਕਣਕ ਜਿਹੜੀ ਤੂੜੀ ਤਾੜੀ ਸਾਰਾ ਕੁਝ ਸੱਟ ਦਾਂਗਾ। ਹੁਣ ਕਿਸਾਨ ਦੱਸੋ ਜਾਵੇ ਤੇ ਜਾਵੇ ਕਿੱਧਰ ਨੂੰ? ਇੱਕ ਤਾਂ ਸਰਕਾਰਾਂ ਕਿਸਾਨਾਂ ਦੀਆਂ ਵੈਰੀ ਪਈਆਂ, ਲਗਾਤਾਰ ਕਾਨੂੰਨ ਤੇ ਕਾਨੂੰਨ, ਨਵੇਂ ਤੋਂ ਨਵਾਂ ਕਾਨੂੰਨ ਲਿਆ ਰਿਹਾ, WHO ਦੀਆਂ ਨੀਤੀਆਂ ਆ ਰਹੀਆਂ ਗੀਆਂ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਭਾਰੀ ਪੈਣਗੀਆਂ। ਤੇ ਦੂਸਰੇ ਪਾਸੇ ਆਹ ਰੱਬ ਵੀ ਦੇਖ ਲਓ ਕਿਸਾਨਾਂ ਦਾ ਸਾਥ ਨਹੀਂ ਦੇ ਰਿਹਾ। ਇਸ ਕਰਕੇ ਪਰਮਾਤਮਾ ਅੱਗੇ ਆਹੀ ਬੇਨਤੀ ਕਰਦੇ ਹਾਂ ਵੀ ਇਸ ਵਾਰ ਤੱਕ ਜਿਹੜੀ ਕਣਕ ਦੀ ਫਸਲ ਆ ਕਿਸਾਨਾਂ ਨੂੰ ਚੰਗੀ ਤਰ੍ਹਾਂ ਵੱਢ ਲੈਣ ਦਿਓ। ਆਹ ਤੁਸੀਂ ਵੇਖ ਸਕਦੇ ਆ।